ਇਹ ਜਿਹੜੇ ਬੰਦੇ ਨੇ, ਇਹ ਮਾਲਕ ਆ, ਇਹਦੀ ਪ੍ਰਾਪਰਟੀ ਕਾਫੀ ਜਗ੍ਹਾ ਜਿਹੜੀ ਟਰੇਸ ਕੀਤੀ ਆ। ਇੱਥੇ ਇਕਾਨਵੇਂ ਫੇਸ ਵਿੱਚ ਤਿੰਨ ਸੌ ਅੱਸੀ ਨੰਬਰ ਕੋਠੀ ਆ, ਇਕਾਨਵੇਂ ਸੈਕਟਰ ਤਿੰਨ ਸੌ ਅੱਸੀ ਨੰਬਰ ਕੋਠੀ ਆ, ਬੀ ਬਲਾਕ ਹੈ।
ਇਕਾਨਵੇਂ ਸੈਕਟਰ, ਇਕਾਨਵੇਂ ਸੈਕਟਰ। ਦੇਖੋ, ਇਹ ਆਪਣੇ ਇੰਸਟਾਗ੍ਰਾਮ ਤੇ ਤੇ ਉਸ ਦੇ ਉੱਤੇ।
ਆ ਜਿੰਨੇ ਕਲਾਇੰਟ ਹੈਗੇ ਸਭ ਦੀ ਸਾਡੇ ਕੋਲ ਲਿਸਟ ਹੈਗੀ ਹੈ ਜੀ।
ਇਹ ਇਹਦੇ ਹਸਬੰਡ ਦਾ ਨਾਮ ਕੀ ਹੈ ਇੱਕ ਵਾਰੀ ਦੱਸ ਦਿਓ।
ਇਹਨਾਂ ਦੇ ਹਸਬੰਡ ਦਾ ਨਾਮ ਕੁਲਵੀਰ ਸਿੰਘ ਕੌਰ ਹੈ ਜੀ।
ਤੇ ਇਹ
ਇਹ ਇਹਨਾਂ ਦੇ ਭਤੀਜਾ ਜੀ ਨਿਸ਼ਾਨ ਸਿੰਘ, ਗੁਰਮੁਖ ਸਿੰਘ ਦਾ ਪੁੱਤਰ ਹੈ ਜੀ। ਇਹ ਇੱਕ ਵੀਜ਼ਾ ਲੈਂਡ ਦਾ ਓਨਰ ਹੈ। ਇਹ ਵੀਜ਼ਾ ਲੈਂਡ ਦਾ ਲਾਇਸੈਂਸ ਹੈ ਜਿਹੜਾ ਇਹ ਬੰਦੇ ਦੇ ਨਾਮ ਤੇ ਲਿਆ ਇਹਨਾਂ ਨੇ, ਨਿਸ਼ਾਨ ਸਿੰਘ ਦੇ ਨਾਮ ਤੇ। ਨਿਸ਼ਾਨ ਸਿੰਘ ਪੁੱਤਰ ਗੁਰਮੁਖ।
ਜਿਹੜਾ ਮੂਵ ਮੂਵ ਟੂ ਅਬਰੋਡ ਵੀ ਇਹਨਾਂ ਦੀ ਕੰਪਨੀ?
ਮੂਵ ਟੂ ਅਬਰੋਡ ਇਹਨਾਂ ਦੀ ਸੀ ਜੀ, ਬਿਲਕੁਲ, ਉਹ ਵੀ ਬੰਦ ਕਰਤੀ ਇਹਨਾਂ ਨੇ।
ਨਾਮਵਰ ਕੋਈ ਇਨਸਾਨ ਕੁਲਬੀਰ ਸਿੰਘ ਕੌੜਾ, ਉਹਦੀ ਪਤਨੀ ਹੈ ਡਾਕਟਰ ਰੀਤ ਕੌੜਾ, ਉਹਨਾਂ ਨੇ ਮੋਹਾਲੀ ਸ਼ਹਿਰ ਵਿੱਚ ਕੋਈ ਚੰਡੀਗੜ੍ਹ ਵਿੱਚ ਪੰਜ ਛੇ ਨਾਂ ਦੇ ਜਿਹੜੇ ਕੰਪਨੀਆਂ ਜਿਹੜੀਆਂ ਚਲਾਈਆਂ ਹੋਈਆਂ। ਦਾ ਵੀਜ਼ਾ ਲੈਂਡ ਹੈ, ਜੈਲੋ ਲੀਫ ਹੈ, ਹੀਰਾ ਮੂਵ ਟੂ ਅਬਰੋਡ।
ਮੂਵ ਟੂ
ਇਹਨਾਂ ਨੇ ਸੈਂਕੜੇ ਲੋਕ ਜਿਹੜੇ ਸਾਡੇ ਪੰਜਾਬ ਦੇ ਆ ਉਹ ਲੁੱਟ ਲਿਆ, ਜਿਹਦੇ ਵਿੱਚ ਕੁਝ ਹਿਮਾਚਲ ਦੀ ਜਨਤਾ ਵੀ ਆ ਗਈ, ਕੁਝ ਹਰਿਆਣੇ ਦੀ ਜਨਤਾ ਵੀ ਆ ਗਈ ਆ। ਡੇਢ ਸੌ ਤੋਂ ਲੈ ਕੇ ਦੋ ਸੌ ਕਰੋੜ ਤੱਕ ਦਾ ਜਿਹੜਾ ਇਹਨਾਂ ਨੇ ਘਪਲਾ ਜਨਤਾ ਦੇ ਨਾਲ ਕੀਤਾ, ਜਿਹਦੇ ਪ੍ਰੂਫ ਸਾਡੇ ਕੋਲ ਸਾਰੇ ਕੋਲ ਹੈ ਕਿ ਸਾਡੇ ਕੋਲੋਂ ਜੀ ਐਸ ਟੀ ਵੀ ਜਿਹੜਾ ਲਿਆ ਗਿਆ, ਅਠਾਰਾਂ ਪਰਸੈਂਟ ਜਿਹੜਾ ਜੀ ਐਸ ਟੀ ਲਿਆ ਗਿਆ। ਐਡਾ ਵੱਡਾ ਘਪਲਾ ਕਰਕੇ ਇਹ ਜਿਹੜੇ ਭੇੜੀਏ ਅੱਜ ਵੀ ਇਹ ਸ਼ਹਿਰ ਵਿੱਚ ਚੱਲੀ ਫਿਰਦੇ ਨੇ, ਇੱਥੇ ਤੁਰਦੇ ਫਿਰਦੇ ਆ।
ਪੈਸਾ
ਕਈਆਂ ਨੂੰ ਇਹਨਾਂ ਕਈਆਂ ਨੂੰ ਇਹਨਾਂ ਨੇ ਚੈੱਕ ਵੀ ਇਸ਼ੂ ਕੀਤੇ ਹੋਏ ਆ ਜਿਹੜੇ ਚੈੱਕ।
ਚੈੱਕ ਦਿੱਤੇ ਆ ਚਾਰ ਚਾਰ ਲੱਖ ਦੇ, ਜਿਹੜੇ ਕਿ ਬਾਉਂਸ ਹੋ ਚੁੱਕੇ ਨੇ ਅਕਾਊਂਟ 'ਚ। ਇਹਨਾਂ ਨੇ ਆਪਦੇ ਉਹ ਲਵਾਈ ਹੋਈ ਆ ਵੀ ਪੇਮੈਂਟ ਬਾਹਰ ਨਾ ਜਾਵੇ। ਇਹ ਸੁਪਿੰਦਰ ਕੌਰ ਹੈ, ਆ ਮੇਰੇ ਚੈੱਕ ਨੇ ਜੀ, ਦੋ ਦੋ ਲੱਖ ਦੇ ਦੋ ਚੈੱਕ ਮੈਂ ਸੁਪਿੰਦਰ ਕੌਰ ਨੂੰ ਦੇ ਰਿਹਾ। ਉਸ ਟਾਈਮ ਤੇ ਮੈਂ ਫੋਟੋ ਖਿੱਚੀ ਸੀ।
ਪ੍ਰਧਾਨ ਜਿਹੜੇ ਸਾਡੇ ਪੀੜਤ ਪਰਿਵਾਰ ਬਣੇ ਨੇ ਪੂਰੇ ਪੰਜਾਬ ਦੇ, ਉਹਨਾਂ ਵਿੱਚ ਐ ਜੇ ਮੈਨੂੰ ਇਹਨਾਂ ਸਾਰਿਆਂ ਨੇ ਪ੍ਰਧਾਨਗੀ ਤੌਰ 'ਤੇ ਜਿਹੜਾ ਖੜ੍ਹਾ ਕੀਤਾ, ਕਿਉਂਕਿ ਸੰਘਰਸ਼ ਸਾਡਾ ਬਹੁਤ ਲੰਬਾ ਹੈ। ਸੰਘਰਸ਼ ਐਡਾ ਕੁ ਲੰਬਾ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਤਕਰੀਬਨ ਇਸ ਜਿਹੜੇ ਏਜੰਟ ਲੋਕ ਨੇ ਜਾਂ ਜਿਹੜੀਆਂ ਕੰਪਨੀਆਂ ਜਿਹੜੇ ਨਜਾਇਜ਼ ਕੰਮ ਕਰਦੇ, ਇਹਨਾਂ ਨੇ ਰਗੜ ਕੇ ਰੱਖ ਦਿੱਤਾ। ਜਵਾਨੀ ਸਾਰੀ ਜਿਹੜੇ ਨੇ ਖੁਰਦ-ਬੁਰਦ ਕਰ ਦਿੱਤੀ ਹੈ। ਇਹਨਾਂ ਲੋਕਾਂ ਨੇ ਸਾਡੇ ਪੰਜਾਬ ਦੇ ਜਿਹੜੇ ਉੱਭਰਦੇ ਫੁੱਲ ਹੈ ਉਹਨਾਂ ਨੂੰ ਜਿਹੜਾ ਜ਼ਹਿਰ ਦੇਣ ਦਾ, ਜ਼ਹਿਰ ਪਾਉਣ ਦਾ, ਉਹਨਾਂ ਜੜ੍ਹਾਂ ਵਿੱਚ ਜਿਹੜਾ ਤੇਲ ਪਾਉਣ ਦਾ ਇਹਨਾਂ ਲੋਕਾਂ ਨੇ ਕੰਮ ਜਿਹੜਾ ਬਾਖੂਬੀ ਨਿਭਾ ਰਹੇ ਆ। ਇਹ ਜਿਹੜੀਆਂ ਚੀਜ਼ਾਂ ਇਹ ਅੱਜ ਨਹੀਂ ਸ਼ੁਰੂ ਹੋਈਆਂ, ਦਸਾਂ ਪੰਦਰਾਂ ਵੀਹਾਂ ਪੱਚੀਆਂ ਤੀਹਾਂ ਸਾਲਾਂ ਤੋਂ ਸਟਾਰਟ ਹੋਈਆਂ, ਪਿਛਲੀਆਂ ਪਿਛਲੀਆਂ ਸਰਕਾਰਾਂ ਦੀ ਇਹ ਦੇਣ ਹੈ। ਲੇਕਿਨ ਅੱਜ ਦੀ ਸਰਕਾਰ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਨੌਲੇਜ ਹੈ, ਲੇਕਿਨ ਸਰਕਾਰਾਂ ਵੀ ਇਹ ਤੋਂ ਜਿਹੜੀ ਆ ਉਹ ਕੰਨੀ ਕਤਰਾ ਰਹੀਆਂ, ਜਨਤਾ ਦੇ ਮੂਹਰੇ ਜਿਹੜਾ ਉਹ ਸਾਰਾ ਕੁਝ ਨਸ਼ਕਾਂ ਦੀ ਜਿਹੜੀ ਆ ਉਹ ਬਾਖੂਬੀ ਜਿਹੜਾ ਰੋਲ ਵਧੀਆ ਅਦਾ ਨਹੀਂ ਕਰ ਰਹੀਆਂ। ਮੈਂ ਤਾਂ ਸਰਕਾਰ ਨੂੰ ਇੱਕ ਬੇਨਤੀ ਕਰਦਾ ਵੀ ਜਿਹੜਾ ਝਾੜੂ ਆ ਉਹ ਬਾਂਸਾਂ ਵਾਲਾ ਅੰਦਰ ਬਾਹਰ ਹੀ ਫੇਰਿਆ ਜਾਵੇ, ਜਨਤਾ ਜਿਹੜੀ ਆ ਪੋਚਾ ਆਪਣੇ ਆਪ ਲਾ ਲੇਗੀ। ਜਨਤਾ ਜਿਹੜੀ ਗੁੰਮਰਾਹ ਹੋ ਰਹੀ ਹੈ, ਜਨਤਾ ਸ਼ਾਂਤ ਹੋ ਜਾਏਗੀ।
ਹੁਣ ਅਸੀਂ ਗੱਲ ਕਰਦੇ ਹਾਂ ਪੰਜਾਬ ਵਿੱਚ ਮੋਹਾਲੀ ਸ਼ਹਿਰ ਦੀ। ਇੱਥੇ ਸੈਂਕੜੇ ਹਜ਼ਾਰੇ ਜਿਹੜੀਆਂ ਬੈਠੀਆਂ ਹੋਈਆਂ ਇਹ ਵੀਜ਼ਾ ਕੰਸਲਟ ਵਾਲੇ ਨੇ, ਸਲਾਹਕਾਰ ਨੇ, ਵੀਜ਼ਾ ਵਾਲੇ ਜਿਹੜੇ ਕੰਪਨੀਆਂ, ਇਹਨਾਂ ਨੇ ਇੱਕ ਦਰਿੰਦਗੀ ਦਾ ਰੂਪ ਧਾਰਨ ਕਰਕੇ ਇੱਕ ਭੇੜੀਏ ਬਣ ਕੇ ਪੰਜਾਬ ਦੀ ਜਨਤਾ ਦਾ ਜਿਹੜਾ ਖੂਨ ਨੋਚ ਰਹੇ ਆ। ਉਹ ਜਿਹੜਾ ਡੁੱਲਦਾ ਹੋਇਆ ਖੂਨ ਹੈ, ਉਹ ਲੀਡਰਸ਼ਿਪ ਜਾਂ ਸਰਕਾਰ ਦੇ ਚਿੱਟੇ ਕੱਪੜਿਆਂ ਤੇ ਬਸੰਤੀ ਪੱਗ ਨੂੰ ਵੀ ਦਾਗ ਲਾ ਕੇ ਰੱਖ ਦੇਵੇਗਾ। ਉਹ ਦਾਗ ਜਿਹੜੇ ਇਹਨਾਂ ਕੋਲ ਧੋ ਨਹੀਂ ਹੋਣੇ, ਉਹ ਇੰਨੇ ਕੁ ਘਸਮੈਲੇ, ਇੰਨੇ ਕੁ ਗੂੜ੍ਹੇ ਦਾਗ ਹੋ ਜਾਣੇ ਆ ਕਿ ਪੀੜ੍ਹੀਆਂ ਦਰ ਪੀੜ੍ਹੀਆਂ ਜਿਹੜਾ ਉਹ ਛਿੱਟਾ ਜਿਹੜਾ ਸਾਡੇ 'ਤੇ ਪੈਂਦਾ ਰਹੇਗਾ। ਸਾਡੇ ਇਸ ਏਰੀਏ ਵਿੱਚ ਨਾਮਵਰ ਕੋਈ ਇਨਸਾਨ ਕੁਲਬੀਰ ਸਿੰਘ ਕੌੜਾ, ਉਹਦੀ ਪਤਨੀ ਹੈ ਡਾਕਟਰ ਰੀਤ ਕੌੜਾ, ਉਹਨਾਂ ਨੇ ਮੋਹਾਲੀ ਸ਼ਹਿਰ ਵਿੱਚ ਕੋਈ ਚੰਡੀਗੜ੍ਹ ਵਿੱਚ ਪੰਜ ਛੇ ਨਾਂ ਦੇ ਜਿਹੜੇ ਕੰਪਨੀਆਂ ਜਿਹੜੀਆਂ ਚਲਾਈਆਂ ਹੋਈਆਂ, ਦਾ ਦਾ ਵੀਜ਼ਾ ਲੈਂਡ ਹੈ, ਜੈਲੋ ਲੀਫ ਹੈ, Heera move to abroad, ਤਾਂ ਸਰਦਾਰ ਇਮੀਗ੍ਰੇਸ਼ਨ, ਇਹਨਾਂ ਨੇ ਵਾਰਸ ਇਮੀਗ੍ਰੇਸ਼ਨ, ਇਹਨਾਂ ਨੇ ਸੈਂਕੜੇ ਲੋਕ ਜਿਹੜੇ ਸਾਡੇ ਪੰਜਾਬ ਦੇ ਆ ਉਹ ਲੁੱਟ ਲਏ ਆ, ਜਿਹਦੇ ਵਿੱਚ ਕੁਝ ਹਿਮਾਚਲ ਦੀ ਜਨਤਾ ਵੀ ਆ ਗਈ, ਕੁਝ ਹਰਿਆਣੇ ਦੀ ਜਨਤਾ ਵੀ ਆ ਗਈ ਆ।
Move to abroad, Bast immigration ਤੇ ਜੈਲੋ ਲੀਫ
ਇਹਨਾਂ ਨੇ ਜਿਹੜੀ ਇਹਨਾਂ ਲੁੱਟੀ ਹੋਈ ਰਾਸ਼ੀ ਆ, ਨੀਅਰ ਅਬਾਊਟ ਜਿੰਨਾ ਕੁ ਸਾਨੂੰ ਨੌਲੇਜ ਪ੍ਰਾਪਤ ਹੋਇਆ, ਜਿੰਨੀ ਕੁ ਜਨਤਾ ਆ ਗਈ ਆ ਵਿਚਾਰੀ, ਡੇਢ ਸੌ ਤੋਂ ਲੈ ਕੇ ਦੋ ਸੌ ਕਰੋੜ ਤੱਕ ਦਾ ਜਿਹੜਾ ਇਹਨਾਂ ਨੇ ਘਪਲਾ ਜਨਤਾ ਦੇ ਨਾਲ ਕੀਤਾ। ਔਰ ਪੇਮੈਂਟ ਸਾਰੀ ਤਕਰੀਬਨ ਪਚਾਨਵੇਂ ਪਰਸੈਂਟ ਜਿਹੜੀ ਆ ਕੈਸ਼ ਹੀ, sorry Online bank through ਲਈ ਗਈ ਆ।
online.
ਇਹਨਾਂ ਨੇ ਜਨਤਾ ਨੇ ਘਪਲਾ ਤਾਂ ਕੀਤਾ ਕੀਤਾ, ਨਾਲ ਨਾਲ ਘੱਟੋ ਘੱਟ ਵੀ ਤੀਹ ਪੈਂਤੀ ਕਰੋੜ ਦਾ ਸਰਕਾਰ ਨੂੰ ਜੀ ਐਸ ਟੀ ਦਾ ਚੂਨਾ ਵੀ ਲਾਇਆ, ਜਿਹਦੇ ਪ੍ਰੂਫ ਸਾਡੇ ਕੋਲ ਸਾਰੇ ਕੋਲ ਹੈ ਕਿ ਸਾਡੇ ਕੋਲੋਂ ਜੀ ਐਸ ਟੀ ਵੀ ਜਿਹੜਾ ਲਿਆ ਗਿਆ, ਅਠਾਰਾਂ ਪਰਸੈਂਟ ਜਿਹੜਾ ਜੀ ਐਸ ਟੀ ਲਿਆ ਗਿਆ ਇਹਨਾਂ ਨੇ, ਉਹ ਵੀ ਸਰਕਾਰ ਦਾ ਜਿਹੜਾ ਖੁਰਦ-ਬੁਰਦ ਕਰ ਲਿਆ। ਇਨਕਮ ਟੈਕਸ ਕਿੰਨਾ ਹੋਏਗਾ ਉਹ ਸਰਕਾਰ ਜਾਣੀ ਜਾਣਾ, ਕਿੰਨਾ ਇਹਨਾਂ ਹੇਰਾਫੇਰੀ ਸਰਕਾਰ ਨੇ ਕੀਤੀ ਹੋਏਗੀ। ਐਡਾ ਵੱਡਾ ਘਪਲਾ ਕਰਕੇ ਇਹ ਜਿਹੜੇ ਭੇੜੀਏ ਅੱਜ ਵੀ ਇਹ ਸ਼ਹਿਰ ਵਿੱਚ ਚੱਲੀ ਫਿਰਦੇ ਨੇ, ਇੱਥੇ ਤੁਰਦੇ ਫਿਰਦੇ ਆ। ਪ੍ਰਾਪਰਟੀਆਂ ਖਰਬਾਂ ਅਰਬਾਂ ਦੀਆਂ ਪ੍ਰਾਪਰਟੀਆਂ ਬਣਾਈਆਂ। ਔਰ ਇੱਕ ਸਾਡੇ ਕੋਲ ਸਟੇਟਮੈਂਟ ਆਈ ਹੈ, ਇੱਕ ਦਿਨ ਦੀ ਇੱਕ ਟ੍ਰਾਂਜੈਕਸ਼ਨ ਜਿਹੜੀ ਆ ਤਿੰਨ ਕਰੋੜ ਪੰਦਰਾਂ ਲੱਖ ਦੀ ਟ੍ਰਾਂਜੈਕਸ਼ਨ ਕੀਤੀ ਆ ਥਰੂ ਇਟਲੀ, ਸ਼ਾਇਦ ਇਟਲੀ ਉਹ ਗਈ ਆ ਟ੍ਰਾਂਜੈਕਸ਼ਨ ਕੱਲ੍ਹ, ਉਹਦੇ ਬਾਰੇ ਸਾਨੂੰ ਪਤਾ ਲੱਗਿਆ। ਪੰਜ ਪੰਜ ਲੱਖ ਰੁਪਈਆ ਡੇਲੀ ਇਹਨਾਂ ਨੇ ਖਾਤੇ 'ਚੋਂ ਕੈਸ਼ ਕਢਾਇਆ ਗਿਆ। ਜਿਹੜੇ ਵੀ ਜਨਤਾ ਦਿੰਦੀ ਸੀ ਇਹਨਾਂ ਖਾਤੇ 'ਚ ਪੈਸੇ ਕੈਸ਼ ਕਢਾਉਂਦੇ ਸੀ, ਉਹਨੂੰ ਕਿਸੇ ਨੂੰ ਉੱਦਾਂ ਜਾਂ ਤਨਖਾਹਾਂ ਦੇ ਰਹੇ ਆ, ਉਹ ਆਨਲਾਈਨ ਤਨਖਾਹਾਂ ਪਾ ਰਹੇ ਆ। ਏਡਾ ਵੱਡਾ ਘਪਲਾ ਜਨਤਾ ਨਾਲ ਕੀਤਾ ਗਿਆ। ਅੱਜ ਜਨਤਾ ਉਹ ਉਹ ਬੱਚੇ, ਉਹਨਾਂ ਦੇ ਮਾਂ-ਬਾਪ, ਕਿਸੇ ਨੇ ਆਪਣਾ ਘਰ ਵੇਚਿਆ, ਕਿਸੇ ਨੇ ਟਰੈਕਟਰ ਵੇਚੇ, ਕਿਸੇ ਨੇ ਖੇਤ ਵੇਚੇ, ਕਿਸੇ ਨੇ ਆੜ੍ਹਤੀਆਂ ਤੋਂ ਫੜੇ ਨੇ, ਕਿਸੇ ਨੇ ਵਿਆਜੀ ਲਏ ਨੇ, ਬੈਂਕਾਂ ਤੋਂ ਲੋਨ ਲੈ ਕੇ ਜਿਹੜਾ ਉਹ ਜਿਹੜਾ ਪੈਸਾ ਇਹਨਾਂ ਨੂੰ ਪੇ ਕੀਤਾ। ਅੱਜ ਪੰਜਾਬ ਦੀ ਜਨਤਾ ਰੋ ਕੁਰਲਾ ਰਹੀ ਆ ਸਰਕਾਰ ਨੂੰ ਕੋਸ ਰਹੀ ਆ ਕਿ ਇਹ ਕਿਹੜਾ ਕਿਹੜਾ ਵੋਟ ਰਾਜ ਆ ਜਿੱਥੇ ਸਾਨੂੰ ਨਿਆਂ ਨਹੀਂ ਮਿਲਦਾ ਪਿਆ। ਆਪਣੇ ਹੱਥੀਂ ਅਸੀਂ ਕੁਝ ਕਹਿੰਦੇ ਤਾਂ ਨਹੀਂ, ਲੇਕਿਨ ਅਸੀਂ ਆਪਣੇ ਹੱਥੀਂ ਇੱਕ ਭੇੜੀਆ ਕਿਸਮ ਦੇ ਲੋਕਾਂ ਨੂੰ ਅੱਗੇ ਲਿਆ ਕੇ ਖੜ੍ਹੇ ਕਰਤਾ। ਉਹਨਾਂ ਨੇ ਗਾਹਾਂ ਜਿੱਦਾਂ ਕੀੜੀ ਤੋਂ ਕੀੜੀ ਪੈਦਾ ਹੁੰਦੀ ਹੈ, ਉਹਨਾਂ ਨੇ ਗਾਹਾਂ ਤੋਂ ਗਾਹਾਂ ਭੇੜੀਏ ਪੈਦਾ ਕੀਤੇ ਹੋਏ ਆ। ਜਨਤਾ ਸਾਡੇ ਕੋਲ ਰਾਈਫਲ ਦਾ ਲਾਇਸੈਂਸ ਲਿਆ ਹੋਇਆ ਕਿਸੇ ਸੱਜਣ ਜਾਂ ਅਸੀਂ ਵੀ ਲਿਆ ਹੋਇਆ, ਲੇਕਿਨ ਸਾਨੂੰ ਚੁੱਕਣਾ ਅਲਾਊਡ ਨਹੀਂ, ਸਾਨੂੰ ਆਪਣਾ ਹਥਿਆਰ ਵੈਪਨ ਚੱਕਣ ਦੀ ਅਲਾਊਡ ਨਹੀਂ ਆ। ਇਹ ਜਿਹੜੇ ਭੇੜੀਏ ਨੇ, ਜਿਹੜੇ ਇਹ ਵੀਜ਼ਾ ਵਾਲੇ ਹੈਗੇ ਨੇ ਜਾਂ ਯੈਲੋ ਲੀਫ ਵਾਲੇ, ਇਹ ਸਾਰੇ ਲਾਈ ਗੌਰਮੈਂਟ ਦੇ ਲਾਇਸੈਂਸ ਆ। ਗੌਰਮੈਂਟ ਨੇ ਇਹਨਾਂ ਨੂੰ ਲਾਇਸੈਂਸ ਦੇ ਕੇ ਜਨਤਾ ਦੇ ਵਿੱਚ ਲੁੱਟਣ ਵਾਸਤੇ ਖੜ੍ਹਾ ਕੀਤਾ ਗਿਆ। ਅੱਜ ਇਹ ਆਪਣੇ ਲਾਇਸੈਂਸ ਨੂੰ ਜਨਤਾ ਨੂੰ ਛਿੱਲਣ ਵਾਸਤੇ ਜਿਹੜਾ ਯੂਜ਼ ਕਰਦੇ ਪਏ ਆ। ਪਤਾ ਨਹੀਂ ਜਨਤਾ ਕਿੱਥੇ ਸੌਂ ਗਈ ਆ, ਦੂਜੀ ਸਰਕਾਰ ਕਿੱਥੇ ਸੌਂ ਗਈ ਆ, ਜਨਤਾ ਨੂੰ ਜਿਹੜਾ ਨਿਆਂ ਦੇਣ ਦੀ ਜਿਹੜੀ ਉਹ ਖੇਚਲ ਨਹੀਂ ਕਰਦੀ ਪਈ। ਅਲੱਗ-ਅਲੱਗ ਅਫਸਰਾਂ ਨੂੰ ਮਿਲੇ ਆ, ਲੇਕਿਨ ਤਕਰੀਬਨ ਸਾਨੂੰ ਨਿੰਮੂ ਝਾਣੇ ਜਾਂ ਕਹਿ ਲਓ ਇੱਕ ਨਮੋਸ਼ੀ ਦਾ ਜਾਂ ਇੱਕ ਢਿੱਲਾਪਣ ਦੇਖ ਕੇ ਸਾਨੂੰ ਸ਼ਰਮ ਆਉਂਦੀ ਹੈ ਸਰਕਾਰ ਤੋਂ। ਸਾਨੂੰ ਕੀ ਕਿਹਾ ਜਾਂਦਾ ਕਿ ਤੁਸੀਂ ਕਿਉਂ ਬੱਚਿਆਂ ਨੂੰ ਬਾਹਰ ਭੇਜੀ ਜਾ ਰਹੇ ਹੋ, ਜਦੋਂ ਸਾਡੇ ਦੇਸ਼ ਵਿੱਚ ਜਾਂ ਸਾਡੇ ਸਟੇਟ ਵਿੱਚ ਕੰਮ ਹੀ ਹੈ ਨਹੀਂ, ਤਨਖਾਹ ਹੈ ਨਹੀਂ। ਇੱਕ ਐਮ ਬੀ ਏ ਬੱਚਾ, ਐਮ ਬੀ ਏ ਜਿਹੜੇ ਬੱਚੇ ਨੇ ਕੀਤੀ ਹੈ ਜਾਂ ਕਿਸੇ ਡਿਗਰੀ ਕੀਤੀ ਹੈ, ਕੀ ਇਹ ਤਨਖਾਹ ਕਿੰਨੀ ਹੈ? ਪੈਂਹਠ ਸੌ, ਸੱਤ ਹਜ਼ਾਰ, ਅੱਠ ਹਜ਼ਾਰ। ਬਾਹਰ ਬੱਚੇ ਜਾਂਦੇ ਆ, ਭਲੇ ਉਹ ਕੋਕੀ ਵਿਚਾਰੇ ਕੰਮ ਕਰਦੇ, ਚਲੋ ਡੇਢ ਦੋ ਲੱਖ ਰੁਪਈਆ ਤਨਖਾਹ ਲੈ ਲੈਂਦੇ ਆ, ਪਰ ਉਹ ਤਰਾਸਦੀ ਹੈ ਵੀ ਮਾਂ ਪਿਓ ਛੱਡ ਕੇ, ਭੈਣ ਭਰਾ ਛੱਡ ਕੇ ਬੱਚੇ ਵਿਚਾਰੇ ਬਾਹਰ ਧੱਕੇ ਖਾ ਰਹੇ ਆ। ਪਰ ਸਾਡੀ ਮਜਬੂਰੀ ਬਣ ਗਈ ਆ, ਮਾਂ ਪਿਓ ਦੀ ਮਜਬੂਰੀ ਬਣ ਗਈ ਕਿ ਬੱਚਿਆਂ ਨੂੰ ਬਾਈ ਅਸੀਂ ਆਪਣੀ ਲਾਈਫ ਸੈੱਟ ਕਰ ਦਈਏ। ਅੱਜ ਉਹ ਹਾਲਾਤ ਬਣ ਗਏ ਆ ਕਿ ਪੰਜਾਬ ਇਸ ਲੀਡਰਸ਼ਿਪ ਨੇ, ਇਹਨਾਂ ਦੇ ਪਾਲੇ ਹੋਏ ਭੇੜੀਆਂ ਨੇ ਰੋਣ ਦੇ ਖੜੇ ਇੱਕ ਸਮੁੰਦਰ ਦੇ ਖੜੇ ਲਿਆ ਕੇ ਖੜਾ, ਕੰਢੇ ਲਿਆ ਕੇ ਖੜਾ ਕਰਤਾ। ਪਤਾ ਨਹੀਂ ਹੁਣ ਇਹ ਧੱਕਾ ਦਿੰਦੇ ਆ ਕਿ ਸਾਨੂੰ ਰੇਤਾ ਵੀ ਸਿੱਟਦੇ ਆ। ਸਾਨੂੰ ਸਰਕਾਰ ਤੇ ਕੋਈ ਉਮੀਦ ਨਹੀਂ ਕਿ ਇਹ ਜਿਹੜਾ ਪ੍ਰਸ਼ਾਸਨ ਆ ਜਾਂ ਇਹ ਜਿਹੜੀ ਸਰਕਾਰ ਦੀ ਲੌਬੀ ਆ ਕਿ ਸਾਡੇ ਪੰਜਾਬ ਨੂੰ ਕੁਛ ਜਿਹੜਾ ਚਾਰ ਰੰਗ, ਚਾਰ ਰੰਗ ਜਾਂ ਚੰਨ ਜਾਂ ਰੰਗਲਾ ਪੰਜਾਬ ਜਿਹਨੂੰ ਸਾਡੇ ਸੀ ਐਮ ਸਾਹਿਬ ਕਹਿ ਰਹੇ ਆ, ਕਿ ਉਹ ਰੰਗਲਾ ਪੰਜਾਬ ਖਾਲੀ ਕੱਪੜਿਆਂ ਰੰਗਲੇ ਰਹਿ ਜੂਗਾ ਕਿ ਜਾਂ ਸਾਡੇ ਅਸਲੀ ਤਸਵੀਰ ਬਣ ਕੇ ਵੀ ਮੋਹਰੇ ਆ ਕੇ ਵਾਕਿਆ ਰੰਗਲਾ ਪੰਜਾਬ ਬਣਨਾ। ਪਰ ਇਸ ਟਾਈਮ ਤਾਂ ਸ਼ਾਇਦ ਲਫ਼ਜ਼ ਕਹਿ ਦੇਵਾਂਗੇ ਉਹ ਗੰਦਲਾ ਪੰਜਾਬ ਜਿਹੜਾ ਉਹ ਬਣ ਗਿਆ। ਸ਼ਾਇਦ ਅੱਗੇ ਵੀ ਸ਼ੁਰੂ ਤੋਂ ਗੰਦਲਾ ਸੀ, ਪਰ ਉਮੀਦ ਸੀ ਕਿ ਇਹ ਇਹਨਾਂ ਨੂੰ ਮੋਹਰੇ ਲਿਆਂਦਾ, ਇਹ ਜਿਹੜਾ ਗੰਦਲਾ ਪੰਜਾਬ ਅੱਗੇ ਹੋਇਆ ਉਹਨੂੰ ਇਹ ਸਾਫ਼ ਕਰਨਗੇ, ਉਹਦੇ ਦਾਗ ਸਾਫ਼ ਕਰਨਗੇ। ਲੇਕਿਨ ਅੱਜ ਇਹਨਾਂ ਦੇ ਖੁਦ ਵੀ ਜਿਹੜੇ ਕੱਪੜੇ ਆ ਉਹ ਭੇੜੀਏ ਲਬੇੜ ਰਹੇ ਆ ਲੋਕਾਂ ਦਾ ਖੂਨ ਨੋਚ ਨੋਚ ਕੇ। ਸਰਕਾਰ ਇੱਕ ਦਿਨ ਪਛਤਾਏਗੀ, ਜਨਤਾ ਦੀ ਕਚਹਿਰੀ ਵਿੱਚ ਆਉਣ ਤੋਂ ਸਰਕਾਰ ਜਿਹੜੀ ਆ ਸ਼ਰਮ ਮਹਿਸੂਸ ਕਰੇਗੀ। ਅੱਜ ਜਨਤਾ ਜਿਹੜੀ ਹੈ ਬੁਲੰਦ ਆਵਾਜ਼ ਕਰਕੇ ਖੜੀ ਹੋ ਗਈ ਹੈ। ਇੱਕ ਪਾਸੇ ਤਾਂ ਕਿਸਾਨਾਂ ਦਾ ਰੌਲਾ ਪਏਗਾ, ਦੂਸਰੇ ਪਾਸੇ ਸਾਡੀ ਜਿਹੜੀ ਆਹ ਜਨਤਾ ਜਿਹੜੀ ਇਹ ਵੀ ਇੱਕ ਸਾਡੇ ਲੋਕਾਂ ਨੂੰ ਬਾਹਰ ਕੰਮ ਕਰਨ ਦੀ ਇੱਕ ਪੁੱਠੀ ਪਰੰਪਰਾ ਜਾਂ ਕਹਿ ਲਓ, ਜਾਂ ਕਿ ਇੱਥੇ ਨਹੀਂ ਸਾਨੂੰ ਕਾਰੋਬਾਰ ਮਿਲਦਾ, ਸਾਡੇ ਬੱਚੇ ਬਾਹਰ ਜਾਂਦੇ ਆ, ਇਹ ਵੀ ਸਾਡਾ ਇੱਕ ਪੁੱਠਾ ਰਿਵਾਜ ਚਲੋ ਪੈ ਗਿਆ, ਪਰ ਅਸੀਂ ਮਜਬੂਰ ਆ, ਸਾਨੂੰ ਬੱਚੇ ਬਾਹਰ ਭੇਜਣੇ ਪੈ ਰਹੇ। ਇਹ ਵੀ ਜਨਤਾ ਅੱਜ ਸਾਡੇ ਵਰਗੀਆਂ ਜਥੇਬੰਦੀਆਂ ਜਿਹੜੀਆਂ ਬਣਾਉਣ ਤੱਕ ਮਜਬੂਰ ਹੋ ਗਈ ਆ। ਸਾਡੇ ਵੀ ਇੱਕ ਜਥੇਬੰਦੀ ਪੂਰੇ ਪੰਜਾਬ 'ਚ ਬਣ ਗਈ ਆ, ਇੱਦਾਂ ਦੀਆਂ ਹੋਰ ਕਈ ਜਥੇਬੰਦੀਆਂ ਬਣਨਗੀਆਂ ਤੇ ਡੈਫੀਨੇਟ ਆ ਕਿ ਜ਼ਰੂਰੀ ਅਸੀਂ ਵੀ ਇਹਦੇ ਚੌਂਕਾਂ ਸੜਕਾਂ ਵਿੱਚ ਖੜ੍ਹੇ ਹੋਵਾਂਗੇ ਔਰ ਮਰਨ ਮਾਰਨ ਤੱਕ ਸਾਨੂੰ ਜਾਣਾ ਪਏਗਾ। ਜੋ ਸਾਡੇ ਹਾਲਾਤ ਸਰਕਾਰ ਨੇ ਬਣਾਏ ਤੇ ਸਾਨੂੰ ਕੋਈ ਨਹੀਂ ਪੁੱਛਦਾ, ਸਾਨੂੰ ਰੋਣ ਦੇ ਕਿਨਾਰੇ ਛੱਡਤਾ ਇਹਨਾਂ, ਸਾਨੂੰ ਕੋਈ ਨਹੀਂ ਪੁੱਛਦਾ। ਜਗ੍ਹਾ ਜਗ੍ਹਾ ਜਾ ਰਹੇ, ਸਾਰੇ ਅਫੀਸਰ ਸਾਹਿਬਾਨ ਨੇ ਬੇਨਤੀ ਕਰਦੇ ਆ, ਕਾਨੂੰਨੀ ਸਾਰੇ ਕਾਗਜ਼ ਇਕੱਠੇ ਕਰ ਲਿਆ, ਸਾਡੀ ਕੋਈ ਪੁੱਛ ਪੜਤਾਲ ਨਹੀਂ ਹੋ ਰਹੀ। ਇਹ ਜਿਹੜੇ ਬੰਦੇ ਨੇ, ਇਹ ਮਾਲਕ ਆ, ਇਹਦੀ ਪ੍ਰਾਪਰਟੀ ਕਾਫੀ ਜਗ੍ਹਾ ਜਿਹੜੀ ਟਰੇਸ ਕੀਤੀ ਆ। ਇੱਥੇ ਇਕਾਨਵੇਂ ਫੇਸ ਵਿੱਚ ਤਿੰਨ ਸੌ ਅੱਸੀ ਨੰਬਰ ਕੋਠੀ ਆ, ਇਕਾਨਵੇਂ ਸੈਕਟਰ ਤਿੰਨ ਸੌ ਅੱਸੀ ਨੰਬਰ ਕੋਠੀ ਆ, ਬੀ ਬਲਾਕ ਹੈ।
ਇਕਾਨਵੇਂ ਸੈਕਟਰ, ਇਕਾਨਵੇਂ ਸੈਕਟਰ।
ਫਿਰ ਮਕਰੌੜ ਸਾਹਿਬ ਮੂਨਕ ਜ਼ਿਲ੍ਹਾ ਸੰਗਰੂਰ, ਉੱਥੇ ਲਗ ਪੰਦਰਾਂ ਏਕੜ ਜ਼ਮੀਨ ਆ ਜਿਹਦੀ ਕਾਫੀ ਵੱਡੀ, ਉਹਦੀ ਚਾਰ ਚਾਰ ਢਾਈ ਤਿੰਨ ਤਿੰਨ ਚਾਰ ਚਾਰ ਕਰੋੜ ਦਾ ਇੱਕ ਕਿੱਲਾ, ਲਗਭਗ ਕਹਿ ਲਓ ਕਿ ਡੇਢ ਦੋ ਸੌ ਕਰੋੜ ਦੀ ਪ੍ਰਾਪਰਟੀ ਇਹ ਬੰਦਾ ਜਿਹੜਾ ਆਪਣੇ ਖੜੀ ਕਰ ਗਿਆ। ਔਰ ਘੁੰਮਣ ਇੱਥੇ ਰਿਹਾ ਤੇ ਬੱਚੇ ਵੀ ਸਕੂਲ 'ਚ ਪੜ੍ਹਦੇ, ਪਰ ਦੇਖੋ ਇੰਨਾ ਕੁਝ ਇੰਨਾ ਕੁਝ ਜਨਤਾ ਟਰੇਸ ਨਹੀਂ ਕਰ ਸਕਦੀ, ਕਿਉਂ ਕਾਨੂੰਨ ਸਾਡੇ ਹੱਥ ਵਿੱਚ ਲਿਆ ਦੀ ਸਾਨੂੰ ਕੋਈ ਆਗਿਆ ਨਹੀਂ ਜਾਂ ਅਸੀਂ ਨਹੀਂ ਨਾ ਰਿਸਕ ਲੈ ਸਕਦੇ। ਇੱਕ ਤਾਂ ਬੰਦੇ ਫੜੇ ਵੀ ਆ, ਇੱਕ ਦਿਨ ਬੰਦਾ ਕੋਈ ਫੜਿਆ ਤਾਂ ਉਹ ਉਹਨੇ ਉਲਟਾ ਫੋਨ ਕਰਤਾ ਕਿ ਮੈਨੂੰ ਸੌ ਨੰਬਰ 'ਤੇ ਫੋਨ ਕਰਤਾ ਕਿ ਮੈਨੂੰ ਖਤਰਾ, ਮੈਨੂੰ ਬੰਦੇ ਫੜ ਰਹੇ ਨੇ। ਉਹ ਪੁਲਿਸ ਵਾਲੇ ਉਹਨੂੰ ਚੰਡੀਗੜ੍ਹ ਪੁਲਿਸ ਉਹਨੂੰ ਛੁਡਾ ਕੇ ਲੈ ਗਏ। ਤੋ ਆਪ ਸਾਰੇ ਸਾਰੇ ਜਾਣੀ ਜਾਣੋ ਇਹ ਜਿਹੜਾ ਇਸ ਟਾਈਮ ਜਿਹੜਾ ਭਵਿੱਖ ਬਣਿਆ ਸਾਡਾ ਜਾਂ ਬੱਚਿਆਂ ਦਾ, ਇਹ ਕਿਹੜੇ ਮਾਹੌਲ 'ਚ ਜਾ ਰਿਹਾ। ਕਿਰਪਾ ਕਰੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਸਾਡੀ ਇਸ ਚੀਜ਼ ਤੋਂ ਜਿਹੜੀ ਨਿਜਾਤ ਕਰਵਾਓ। ਔਰ ਇੱਕ ਮੰਗ ਸਰਕਾਰ ਤੋਂ ਅਸੀਂ ਬਹੁਤ ਵੱਡੇ ਤੌਰ 'ਤੇ ਕਰਦੇ ਹਾਂ ਕਿ ਮੈਂ ਆੜ੍ਹਤ ਦਾ ਦਾਣਾ ਮੰਡੀ ਦਾ ਕੰਮ ਕਰਦਾ, ਸਾਡਾ ਲਾਇਸੈਂਸ ਸਰਕਾਰ ਦਾ ਬਣਿਆ ਹੋਇਆ, ਸਾਡੀ ਜਿੰਨੀ ਸਾਡੀ ਸਿਸਟਮ ਆ ਸਾਡਾ ਸਾਰਾ ਪੋਰਟਲ 'ਤੇ ਪਾਇਆ ਹੋਇਆ। ਕੱਲੀ ਕੱਲੀ ਢੇਰੀ, ਕੱਲਾ ਕੱਲਾ ਜ਼ਿਮੀਂਦਾਰ ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਚੈੱਕ ਕਰ ਲਓ, ਆਪਣਾ ਮੋਬਾਈਲ ਨੰਬਰ ਦੇ ਕੇ ਤੁਹਾਨੂੰ ਪਤਾ ਲੱਗ ਜਾਏਗਾ। ਇੱਦਾਂ ਹੀ ਇਹਨਾਂ ਦਾ ਵੀ ਜਿਹੜਾ ਏਜੰਟ ਵਗੈਰਾ ਕੰਮ ਕਰਦੇ, ਜਿਹੜੇ ਕੰਪਨੀਆਂ ਕੰਮ ਕਰਦੀਆਂ, ਇਹਨਾਂ ਦਾ ਵੀ ਜਿਹੜਾ ਪੋਰਟਲ ਜਿਹੜਾ ਸਿਸਟਮ ਚਾਲੂ ਕੀਤਾ ਜਾਵੇ ਤਾਂ ਕਿ ਹਰੇਕ ਜਿਹੜਾ ਕਲਾਇੰਟ ਆ ਜਾਂ ਹਰੇਕ ਜਿਹੜਾ ਵਰਕਰ ਆ ਜਾਂ ਹਰੇਕ ਬੰਦਾ ਇਕੱਲੇ ਇਕੱਲੇ ਜਿਹੜੀ ਚੀਜ਼ ਆ ਉਹ ਜਿਹੜੀ ਆ ਸਰਕਾਰ ਦੇ ਜਿਹੜੇ ਕਬਜ਼ੇ ਵਿੱਚ ਆ ਜਾਏਗੀ। ਬੈਠਾ ਹੀ ਅਗਲਾ ਬੈਠਾ ਹੀ ਅਫਸਰ ਜਿਹੜਾ ਕਲਿੱਕ ਕਰ ਸਕਦਾ ਵੀ ਇਹ ਬੰਦਾ ਕੌਣ, ਕੀ ਕੰਮ ਕਰਦਾ ਪਿਆ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਆਪਾਂ ਖਿਮਾ ਦੇ ਜਾਚਕ ਹਾਂ।
ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਸੀ ਬਈ ਜਿਹੜਾ ਤੁਸੀਂ ਗੱਲਾਂ ਕਹੀਆਂ ਸਾਰੀਆਂ, ਕਿੱਡੀ ਵੱਡੀ ਪ੍ਰੋਬਲਮ ਹੈ ਪੰਜਾਬ ਦੇ ਉੱਤੇ, ਸਰਕਾਰ ਕੋਲੋਂ ਕੀ ਚਾਹੁੰਦੇ ਹੋ ਤੁਸੀਂ?
ਜੀ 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 ਸਰਕਾਰ ਕੋਲ ਚਾਹੁਣਗੇ ਇਹ ਜਿਹੜੇ ਜਿਹੜੇ ਲਾਇਸੈਂਸ ਆਪਣੇ ਬੋਝੇ ਪੰਜਾਬੀ ਵਾਲੇ ਗੱਲਾਂ ਸਿੱਧੀਆਂ ਕਰੀਏ ਫਿਰ ਪੂਰੀਆਂ ਲੱਗਦੀਆਂ ਕਿ ਇਸ ਟਾਈਮ।
ਨਹੀਂ ਨਹੀਂ, ਸਿੱਧੀ ਗੱਲ ਕਰੋ ਨਾ ਕਿ ਮੰਗ ਕੀ ਹੈ ਤੁਹਾਡੀ, ਪੰਜਾਬ ਕੋਲੋਂ ਕੀ ਐਕਸ਼ਨ ਚਾਹੁੰਦੇ ਹੋ?
ਹਾਂਜੀ, ਅਸੀਂ ਸਰਕਾਰ ਕੋਲ ਚਾਹੁੰਦੇ ਵੀ ਉਹ ਜਿਹੜੇ ਬੰਦੇ ਅਸੀਂ ਕੁਛ ਇਹਨਾਂ ਟਰੇਸ ਕਰਕੇ ਦਿੱਤੇ ਆ, ਉਹਨੇ ਪ੍ਰਾਪਰਟੀ ਦਿੱਤੀ ਆ, ਉਹਨਾਂ ਨੂੰ ਤੁਰੰਤ ਪ੍ਰਾਪਰਟੀਆਂ ਨੂੰ ਜਿਹੜਾ ਪ੍ਰਾਪਰਟੀ ਉਹਨਾਂ ਨੂੰ ਫਰੀਜ਼ ਕੀਤਾ ਜਾਵੇ।
ਠੀਕ ਹੈ।
ਬਿਨਾਂ ਕਿਸੇ ਸ਼ੱਕ ਸ਼ਿਕ ਦੇ ਉਹਨਾਂ ਨੂੰ ਤੁਰੰਤ।
ਤੇ ਉਹਨਾਂ ਦੇ ਬੈਂਕ ਅਕਾਊਂਟ।
ਇਹ ਇੱਕ ਇੱਕ ਤੇ ਤੁਹਾਡੀ ਗੱਲ ਇਹ ਹੋਈ ਕਿ ਜਿਹੜੇ ਇੰਡੀਵਿਜੂਅਲ ਹੈ, ਜਿਹਦੀ ਤੁਸੀਂ ਫੋਟੋ ਵੀ ਦਿਖਾਈ ਹੈ, ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰੋ।
ਹਾਂਜੀ ਹਾਂਜੀ, ਇਹ
ਬਿਲਕੁਲ ਜੀ, ਬਿਲਕੁਲ
ਪਰ ਜਿਹੜੀ ਇਹ ਪ੍ਰੋਬਲਮ ਹੈ
ਕੁਲਵੀਰ ਸਿੰਘ ਕੌਰ ਹੈ।
ਜੀ।
ਬੇਰੁਜ਼ਗਾਰੀ ਦੀ, ਜਿਹੜਾ ਮੁੱਢ ਹੈ ਬੇਰੁਜ਼ਗਾਰੀ ਦਾ, ਤੇ ਇਹ ਕਮਾਈ ਕਰ ਰਹੇ ਨੇ ਉਹਦੇ ਵਿੱਚੋਂ, ਇਹ ਵੱਡੀ ਸਮੱਸਿਆ ਜਿਹੜੀ ਹੈ, ਇਹਦੇ ਬਾਰੇ ਨਹੀਂ ਕਦੀ ਤੁਸੀਂ ਸੋਚਿਆ?
ਜੀ ਜੀ ਜੀ। ਜਿਹੜਾ ਦੇਖੋ, ਜਿਹੜੀ ਬੇਰੁਜ਼ਗਾਰੀ ਪੈਦਾ ਹੋਈ ਆ, ਉਹ ਸਾਡੇ ਸਿਸਟਮ 'ਚੋਂ ਪੈਦਾ ਹੋਈ ਆ।
ਇਹੀ ਗੱਲ ਮੈਂ ਕਰ, ਉਹਦੇ ਬਾਰੇ ਨਹੀਂ ਕਦੀ ਤੁਸੀਂ ਗੱਲ ਕਰਦੇ?
ਗੱਲ ਦੇਖੋ, ਜਦੋਂ ਕਹਿੰਦੇ ਪਟਾਰਾ ਖੁੱਲ੍ਹਦਾ, ਉਦੋਂ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਬਾਹਰ ਨਿਕਲ ਕੇ ਸਾਹਮਣੇ ਸਾਡੇ ਆਉਂਦੀਆਂ। ਉਹ ਸਾਡੀ ਜਨਤਾ, ਚਲੋ ਕੁਛ ਆਸ ਸਾਨੂੰ ਲੀਡਰਾਂ ਨੇ ਲਵਾਈ ਹੁੰਦੀ ਆ ਇਲੈਕਸ਼ਨਾਂ ਦੌਰਾਨ, ਸਾਨੂੰ ਇਹ ਇੱਕ ਜੁਮਲਾ ਜੁਮਲਾ ਸਾਨੂੰ ਦਿੱਤਾ ਹੁੰਦਾ, ਅਸੀਂ ਇਹ ਕਰ ਦਾਂਗੇ, ਲੇਕਿਨ ਉਹ ਸਾਰਾ ਜੁਮਲਾ ਜਿਹੜਾ ਜ਼ੀਰੋ ਆ, ਕੁਛ ਨਹੀਂ ਹੋਇਆ।
ਆਹ ਦੇਖੋ ਜੀ, ਹੁਣ ਇਹ ਦੂਸਰੀ ਗੱਲ ਆ, ਇੱਥੇ ਡਾਕਟਰ ਰੀਤ ਨੂੰ ਮੀਤ ਹੇਅਰ ਜੀ ਸਨਮਾਨਿਤ ਕਰ ਰਹੇ ਨੇ, ਆਪਣੇ ਮੌਕੇ ਦੇ ਸਿੱਖਿਆ ਮੰਤਰੀ ਆ।
ਇਹ ਕੰਪ ਜਿਹੜੀ ਤੁਸੀਂ ਕੰਪਨੀਆਂ ਦੀ ਗੱਲ ਕਰ ਰਹੇ ਹੋ, ਕਿਆ ਇਹਨਾਂ ਵੱਲੋਂ ਕਿਸੇ ਬੰਦਿਆਂ ਨਾਲ ਠੱਗੀ ਕੀਤੀ ਗਈ ਹੈ ਕਿ ਪੈਸੇ ਲੈ ਲਿੱਤੇ ਕਿਤੇ ਬਾ- ਬਾਹਰ ਨਹੀਂ ਭੇਜਿਆ?
ਬਿਲਕੁਲ ਜੀ, ਪੈਸੇ ਲੈ ਲਏ ਜੀ, ਆਫਿਸ ਬੰਦ ਕਰਕੇ ਸਾਰੇ ਚਲੇ ਗਏ ਨੇ ਇਹ, ਆਪਦਾ ਆਪਦਾ ਸਾਰਾ ਉੱਥੋਂ ਸਟਾਫ ਗਿਆ ਜੀ ਇਹਨਾਂ ਦਾ ਜਿੰਨਾ।
ਇਹ ਕਿਹੜਾ ਕਿਹੜਾ ਆਫਿਸ ਬੰਦ ਹੈ?
ਕਿਹੜੀ ਜਗ੍ਹਾ ਆਫਿਸ ਬੰਦ
ਉਹ ਇੱਕ ਬਿਆਸੀ ਸੈਕਟਰ 'ਚ ਸੀ ਜੀ, ਜੈਲੋ ਲੀਫ ਦੇ ਨਾਮ ਤੇ।
ਬਿਆਸੀ
ਬੰਦ ਹੈ ਇਸ ਵੇਲੇ ਉਹ?
ਸਾਰੇ ਬੰਦ ਪਏ
ਹਾਂਜੀ, ਬਿਲਕੁਲ ਬੰਦ ਹੈ ਜੀ। ਇੱਕ ਸੱਤਰ ਸੈਕਟਰ ਦੇ ਵਿੱਚ ਸੀਗਾ ਜੀ, ਉਹ ਸੀਗਾ ਦਾ ਵੀਜ਼ਾ ਲੈਂਡ ਦੇ ਨਾਮ ਤੇ ਜੀ। ਇੱਕ ਹੀਰਾ ਕੰਸਟੀਚੁਐਂਸੀ ਸੀ ਜੀ, ਉਹ ਵੀ ਬੰਦ ਹੋ ਚੁੱਕੀ ਹੈ ਜੀ। ਇੱਕ ਸਰਦਾਰ ਜੀ ਵੀਜ਼ਾ ਹਾਊਸ ਪੈਂਤੀ ਸੈਕਟਰ ਪੈਂਤੀ ਡੀ ਚੰਡੀਗੜ੍ਹ ਜੀ। ਔਰ ਇੱਕ
ਜਿਹੜੇ ਉਹ ਕਲਾਇੰਟਸ ਨੇ, ਉਹ ਇਸ ਵੇਲੇ ਕਿੱਥੇ ਨੇ ਜਿਨ੍ਹਾਂ ਨਾਲ ਠੱਗੀ ਹੋਈ ਹੈ?
ਸਾਰੇ ਸਰ ਕਲਾਇੰਟਸ ਸਾਡੇ ਨੌਲੇਜ ਦੇ ਵਿੱਚ ਨੇ, ਸੌ ਤੋਂ ਉੱਪਰ ਸਾਡੇ ਕੋਲ ਲਿਸਟ ਹੈ ਜੀ ਜਿਨ੍ਹਾਂ ਦਾ
ਸਾਰੇ। ਸਾਨੂੰ
ਤੁਹਾਡੇ ਕੋਲ ਫੋਟੋ ਹੈਗੀ ਹੈ ਜੀ ਰੀਤ ਦੀ?
ਤਕਰੀਬਨ।
ਰੀਤ ਦੀ
ਹਾਂਜੀ, ਰੀਤ
ਹਾਂ
ਇਹ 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 ਕਰਿਓ ਕੈਮਰੇ ਸਾਹਮਣੇ।
ਕੌਰਾ ਦੀ ਫੋਟੋ ਹੈਗੀ ਹੈ ਜੀ। ਹਾਂਜੀ, ਇਹ ਆ ਪਈ ਹੈ ਜੀ, ਦੇਖੋ
ਆ ਪਈ, ਆ ਪਈ ਆ।
ਆ ਜਿੰਨੇ ਕਲਾਇੰਟ ਹੈਗੇ ਸਭ ਦੀ ਸਾਡੇ ਕੋਲ ਲਿਸਟ ਹੈਗੀ ਹੈ ਜੀ।
ਇਹ ਆਪਣੇ ਇੰਸਟਾਗ੍ਰਾਮ ਤੇ ਤੇ ਉਸ ਦੇ ਉੱਤੇ।
ਤੇ ਇਹ ਇਹਦੇ ਹਸਬੰਡ ਦਾ ਨਾਮ ਕੀ ਹੈ, ਇੱਕ ਵਾਰੀ ਦੱਸ ਦਿਓ।
ਇਹਨਾਂ ਦੇ ਹਸਬੈਂਡ ਦਾ ਨਾਮ ਕੁਲਵੀਰ ਸਿੰਘ ਕੌਰ ਹੈ ਜੀ।
ਤੇ ਇਹਦੇ
ਇਹ ਇਹਨਾਂ ਦੇ ਭਤੀਜਾ ਜੀ ਨਿਸ਼ਾਨ ਸਿੰਘ, ਗੁਰਮੁਖ ਸਿੰਘ ਦਾ ਪੁੱਤਰ ਹੈ ਜੀ। ਇਹ ਇੱਕ ਵੀਜ਼ਾ ਲੈਂਡ ਦਾ ਇਹ ਓਨਰ ਹੈ। ਇਹ ਵੀਜ਼ਾ ਲੈਂਡ ਦਾ ਲਾਇਸੈਂਸ ਹੈ ਜਿਹੜਾ ਇਹ ਬੰਦੇ ਦੇ ਨਾਮ ਤੇ ਲਿਆ ਇਹਨਾਂ ਨੇ, ਨਿਸ਼ਾਨ ਸਿੰਘ ਦੇ ਨਾਮ ਤੇ, ਨਿਸ਼ਾਨ ਸਿੰਘ ਪੁੱਤਰ ਗੁਰਮੁਖ।
ਜਿਹੜਾ ਮੂਵ ਮੂਵ ਟੂ ਅਬਰੋਡ ਵੀ ਇਹਨਾਂ ਦੀ ਕੰਪਨੀ ਹੈ?
ਮੂਵ ਟੂ ਅਬਰੋਡ ਇਹਨਾਂ ਦੀ ਸੀ ਜੀ, ਬਿਲਕੁਲ, ਉਹ ਵੀ ਬੰਦ ਕਰਤੀ ਇਹਨਾਂ ਨੇ। ਮੂਵ ਟੂ ਅਬਰੋਡ ਦੇ ਪੀੜਤ ਅੱਜ ਸਾਡੇ ਨਾਲ ਸ਼ਾਮਲ ਨਹੀਂ ਹਨ। ਇਸ ਟਾਈਮ ਅਸੀਂ ਦੋ ਕੰਪਨੀਆਂ ਦੇ ਪੀੜਤ ਹਾਂ, ਜੈਲੋ ਲੀਫ ਦੇ ਤੇ ਦਾ ਵੀਜ਼ਾ ਲੈਂਡ ਦੇ, ਜਿਨ੍ਹਾਂ ਦੀ ਤਕਰੀਬਨ ਰਾਸ਼ੀ ਸਾਡੇ ਜਿੰਨੀ ਕੁ ਨੌਲੇਜ ਦੇ ਵਿੱਚ ਆ, ਸਾਡੇ ਕੋਲ ਇਹ ਸੌ ਤੋਂ ਪਲੱਸ ਬੰਦਿਆਂ ਦੀ ਲਿਸਟ ਹੈ ਜਿਨ੍ਹਾਂ ਦੀ ਜਿਨ੍ਹਾਂ ਦੀ ਤਕਰੀਬਨ ਸਾਢੇ ਕੁ ਪੰਜ ਕਰੋੜ ਰੁਪਈਆ ਬਣਦਾ ਜੀ।
ਸਰ
ਕਿਸੇ ਦਾ ਚਾਰ ਲੱਖ ਹੈ, ਕਿਸੇ ਦਾ ਪੰਜ ਲੱਖ ਹੈ। ਬਕਾਇਦਾ ਸਾਡੇ ਕੋਲੇ ਲਿਸਟ ਹੈ, ਬਕਾਇਦਾ ਸਾਡੇ ਕੋਲੇ ਰਿਸਿਪਟਸ ਨੇ ਜਿਹੜੀਆਂ ਉਹਨਾਂ ਨੇ ਸਾਨੂੰ ਦਿੱਤੀਆਂ ਨੇ, ਬਕਾਇਦਾ ਐਗਰੀਮੈਂਟ ਨੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਤੁਸੀਂ ਕਦੇ?
ਮੈਂ ਦਵਾਂ
ਸਰ, ਐਫ I R ਹੋ ਚੁੱਕੀਆਂ ਨੇ ਜੀ ਕਈ ਜਗ੍ਹਾ ਤੇ। ਇਹ ਇਹ ਦੇਖੋ ਉਹਨਾਂ ਦਾ, ਇਹ ਉਹਨਾਂ ਦਾ ਜੀ ਐਸ ਟੀ ਨੰਬਰ ਹੈ ਜੀ ਵੀਜ਼ਾ ਲੈਂਡ ਦਾ।
ਓਰੀਜਨਲ ਓਰੀਜਨਲ ਰਿਸਿਪਟ ਆ ਜਿਹੜੀਆਂ ਸਾਡੇ ਕੋਲ ਹਾਜ਼ਰ ਇਸ ਟਾਈਮ ਓਰੀਜਨਲ।
ਆ ਉਹਨਾਂ ਨੇ ਰਿਸਿਪਟ ਦਿੱਤੀ ਹੈ ਸਾਨੂੰ ਅਠਾਰਾਂ ਪਰਸੈਂਟ ਜੀ ਐਸ ਟੀ ਲਗਾ ਕੇ ਜੀ, ਠੀਕ ਹੈ ਜੀ। ਤੇ ਆਹ ਉਹਨਾਂ ਦਾ ਹੈਗਾ ਜੀ, ਅਸੀਂ ਉਹਨਾਂ ਨੂੰ ਆਪਣਾ ਇਹ ਕਿਹੜੀ ਸੀ, ਹਾਂ, ਇਹ ਇਹ ਆਪਣਾ ਰਿਪੋਰਟ ਲਿਖਾਈ ਸੀ ਨਾ ਪਹਿਲਾਂ।
ਇਹ ਜਿਹੜੀ ਪਹਿਲਾਂ ਉਹਨਾਂ ਨੇ
ਹਾਂਜੀ, ਇਹ ਸਟਾਰਟਿੰਗ 'ਚ ਰਿਪੋਰਟ ਲਿਖਾਈ ਹੈ ਜੀ ਤੇ ਇਹ 'ਤੇ ਵੀ ਕੋਈ ਕਾਰਵਾਈ ਨਹੀਂ। ਇਸ ਤੋਂ ਬਾਅਦ ਡੀ ਸੀ ਸਾਹਿਬ ਨੂੰ ਮਿਲਿਆ ਜੀ, ਇਹ ਰਿਪੋਰਟ ਹੈ ਜੀ, ਡੀ ਸੀ ਸਾਹਿਬ ਨੂੰ ਦਿੱਤੀ ਹੈ ਅਸੀਂ। ਡੀ ਸੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰਾਂਗੇ ਕਾਰਵਾਈ। ਤੇ ਆਹ ਐਫ I R the copy ਹੈ ਜੀ, ਜਿਹੜੀ ਕਿ ਬਤੌਰ ਮਟੌਰ ਥਾਣੇ ਦੇ ਵਿੱਚ ਦਰਜ ਹੋਈਆਂ ਨੇ ਜੀ।
ਜੀਐਸਟੀ ਬਾਰੇ ਬੋਲੋ, ਜਿਹੜਾ ਵੀਹ।
ਕਰੋੜ ਦਾ ਹੈਗਾ ਘਪਲਾ ਜੀ ਐਸ ਟੀ ਤੋਂ ਤੀਹ ਕਰੋੜ ਦਾ।
ਹਾਂਜੀ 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 ਜੀਐਸਟੀ ਦਾ ਜਿਹੜਾ ਇਹਨਾਂ ਨੇ ਘਪਲਾ ਕੀਤਾ ਜੀ, ਉਹ ਸਰਕਾਰ ਨੂੰ ਚੂਨਾ ਲਾਇਆ ਵੀਹ ਕਰੋੜ ਦਾ, ਵੀਹ ਤੋਂ ਤੀਹ ਕਰੋੜ ਦਾ, ਕਿਉਂਕਿ ਟੋਟਲ ਫਰਾਡ ਇਹਨਾਂ ਨੇ ਦੋ ਸੌ ਤੋਂ ਤਿੰਨ ਸੌ ਕਰੋੜ ਦਾ ਕੀਤਾ।
ਆਹ ਦਸ ਤਾਂ
ਇਹ ਕੀ ਕਰਦੇ ਸੀ, ਇੱਕ ਕੰਪਨੀ ਖੋਲ੍ਹ ਲੈਂਦੇ ਸੀ, ਜਦੋਂ ਉੱਥੋਂ ਕਲਾਇੰਟਾਂ ਨੂੰ ਪਤਾ ਲੱਗ ਜਾਂਦਾ ਸੀਗਾ ਵੀ ਇੱਥੇ ਵੀਜ਼ਾ ਲੱਗਣ ਦੀ ਆਸ ਨਹੀਂ ਹੈ, ਤਾਂ ਫਿਰ ਕਿਸੇ ਹੋਰ ਅਦਰ ਪਰਸਨ ਦੇ ਨਾਮ ਤੇ ਲਾਇਸੈਂਸ ਲੈ ਕੇ, ਚਾਹੇ ਆਪਣੇ ਭਤੀਜੇ ਦੇ ਨਾਮ ਤੇ, ਚਾਹੇ ਆਪਣੇ ਭਾਣਜੇ ਦੇ ਨਾਮ ਤੇ, ਚਾਹੇ ਆਪਣੇ ਸਿਕਿਉਰਿਟੀ ਗਾਰਡਾਂ ਦੇ ਨਾਮ ਤੇ, ਚਾਹੇ ਆਪਣੇ ਜਿਹੜੇ ਬਾਊਂਸਰ ਰੱਖੇ ਸੀ ਇਹਨਾਂ ਨੇ ਉਹਨਾਂ ਦੇ ਨਾਮਾਂ ਤੇ ਅਲੱਗ-ਅਲੱਗ ਲਾਇਸੈਂਸ ਲੈ ਕੇ ਕਦੇ ਵੀਜ਼ਾ ਲੈਂਡ ਖੋਲ੍ਹ ਲੈਂਦੇ ਸੀ, ਕਦੇ ਜੈਲੋ ਲੀਫ ਖੋਲ੍ਹ ਲੈਂਦੇ ਸੀ ਬਿਆਸੀ ਸੈਕਟਰ 'ਚ, ਕਦੇ ਮੂਵ ਟੂ ਅਬਰੋਡ ਨੌ ਸੈਕਟਰ 'ਚ ਖੋਲ੍ਹ ਲਿਆ। ਜਿਵੇਂ ਐਂ ਹੌਲੀ ਹੌਲੀ ਕਰਕੇ ਉੱਧਰਲੇ ਪੈਸੇ ਉੱਧਰ, ਉੱਧਰਲੇ ਪੈਸੇ ਉੱਧਰ, ਕਿਉਂਕਿ ਜਿਹੜੀਆਂ ਸੈਲਰੀਆਂ ਜਾਂਦੀਆਂ ਰਹੀਆਂ ਨੇ, ਇਹ ਜੈਲੋ ਲੀਫ ਦਾ ਅਕਾਊਂਟ ਹੈ ਜਿਹਦੀ ਅਸੀਂ ਡਿਟੇਲ ਕਢਾਈ ਹੈ, ਜਿਹਦੇ ਵਿੱਚੋਂ ਸੈਲਰੀਆਂ ਜੈਲੋ ਲੀਫ ਦੇ ਅਕਾਊਂਟ ਦੇ ਵਿੱਚੋਂ ਸੈਲਰੀਆਂ ਗਈਆਂ ਨੇ ਵੀਜ਼ਾ ਲੈਂਡ ਦੇ ਮੁਲਾਜ਼ਮਾਂ ਨੂੰ ਵੀ ਗਈਆਂ ਨੇ। ਤੇ ਜਿਹੜੀ ਇੱਕਾ ਕੰਪਨੀ ਨੂੰ ਗਿਆ ਦੋ ਲੱਖ ਰੁਪਈਆ, ਦਸ ਲੱਖ, ਤਿੰਨ ਲੱਖ ਤੇ ਛੇ ਛੇ ਲੱਖ, ਪੰਜ ਲੱਖ ਕੈਸ਼ ਕਢਾਇਆ ਤੇ ਤਿੰਨ ਲੱਖ। ਇਹ ਕੋਈ ਐਚ ਸੀ ਐਸ ਕੰਪਨੀ ਹੈ ਜੀ, ਜਿਹਨੂੰ ਇਹਨੇ ਤਕਰੀਬਨ ਤਿੰਨ ਕਰੋੜ ਤੇ ਸਤਾਰਾਂ ਲੱਖ ਰੁਪਈਆ ਦੋ ਮਹੀਨਿਆਂ ਦੇ ਵਿੱਚ ਇਹ ਕੁਲਵੀਰ ਸਿੰਘ ਕੌਰੇ ਨੇ ਆਪਦੇ ਅਕਾਊਂਟ ਦੇ ਵਿੱਚੋਂ ਟ੍ਰਾਂਸਫਰ ਕੀਤਾ। ਜਿਹੜਾ ਪੈਸਾ ਸਾਨੂੰ ਇਹ ਪਤਾ ਲੱਗਿਆ ਵੀ ਉਹ ਇਟਲੀ ਟ੍ਰਾਂਸਫਰ ਹੋ ਚੁੱਕਿਆ ਪੈਸਾ।
ਇਹ ਹਵਾਲੇ ਦਾ ਰੈਕਟ ਵੀ ਲੱਗਦਾ ਤੁਹਾਨੂੰ ਇਹ? ਹੋ ਸਕਦਾ
ਹਾਂਜੀ ਬਿਲਕੁਲ
ਬਹੁਤ ਵੱਡਾ,
ਹਵਾਲਾ ਵੀ ਕਰਦੇ ਹੋਣ।
ਬਿਲਕੁਲ ਜੀ।
ਬਹੁਤ ਵੱਡਾ ਜੀ, ਬਹੁਤ ਵੱਡਾ। ਹਾਂ,
ਤੇ ਪ੍ਰਸ਼ਾਸਨ ਇਸ ਵੇਲੇ ਕੀ ਕਰ ਰਿਹਾ? ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਪ੍ਰਸ਼ਾਸਨ ਨੇ ਭਰੋਸਾ, ਦੇਖੋ ਕੱਲ੍ਹ ਅਸੀਂ ਮਿਲੇ ਸੀ ਜੀ ਐਸ ਐਚ ਓ ਮਟੌਰ ਨੂੰ ਜੀ, ਕਿਉਂਕਿ ਐਸ ਐਸ ਪੀ ਸਾਹਿਬ ਨੂੰ ਮੀਟਿੰਗ ਕਰਨ ਤੋਂ ਬਾਅਦ ਅਸੀਂ ਘੱਟੋ ਘੱਟ ਤਕਰੀਬਨ ਉੱਥੇ ਪੰਜਾਹ ਤੋਂ ਸੱਠ ਫੈਮਿਲੀਜ਼ ਸੀਗੀਆਂ ਜਿਹੜੀਆਂ ਮੌਕੇ ਤੇ ਹਾਜ਼ਰ ਸੀ ਛਿਹੱਤਰ ਸੈਕਟਰ ਕੋਰਟ ਮੋਹਾਲੀ।
ਮੈਂ
ਉੱਥੋਂ ਫਿਰ ਅਸੀਂ ਗਏ ਜੀ ਮਟੌਰ ਥਾਣੇ 'ਚ ਤੇ ਐਸ ਆਪਣਾ ਡੀ ਐਸ ਪੀ ਸਾਹਿਬ ਨੂੰ ਵੀ ਮਿਲੇ ਸੀ ਤੇ ਮਟੌਰ ਥਾਣਾ ਐਸ ਐਚ ਓ ਗੱਬਰ ਸਿੰਘ ਜੀ ਨੂੰ ਵੀ ਮਿਲੇ ਸੀ। ਕੱਲ੍ਹ ਉਹਨਾਂ ਨੇ ਖੈਰ ਭਰੋਸਾ ਦਵਾਇਆ, ਕਹਿੰਦੇ ਵੀ ਅਸੀਂ ਸੱਤ ਅਕਾਊਂਟ ਇਹਨਾਂ ਦੇ ਫਰੀਜ਼ ਕਰ ਚੁੱਕੇ ਹਾਂ, ਵੀ ਕੁਛ ਕੁ ਜਿਹੜੇ ਹੋਰ ਦੋ ਚਾਰ ਅਕਾਊਂਟ ਨੇ ਜਿੱਥੇ ਇਹਨਾਂ ਨੇ ਜ਼ਮੀਨ ਜਮੂਨ ਖਰੀਦੀ ਹੈ ਕੁਛ, ਉੱਥੋਂ ਅਕਾਊਂਟ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਵਾਰ ਤਾਂ ਕਹਿ ਰਹੇ ਆ, ਸਾਨੂੰ ਭਰੋਸਾ ਦਵਾ ਰਹੇ ਆ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਓਨੀ ਸੰਤੁਸ਼ਟੀ ਨਹੀਂ ਹੈ ਸਾਨੂੰ ਵੀ ਕਾਰਵਾਈ ਹੋ ਰਹੀ ਹੈ।
ਇਹ ਰਹਿੰਦੇ ਕਿੱਥੇ ਨੇ, ਹੈ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ?
ਇਨਫੋਰਮੇਸ਼ਨ ਜੀ, ਜਿਵੇਂ ਇਹਨਾਂ ਦੀਆਂ ਦੋ ਕੋਠੀਆਂ ਨੇ ਜੀ, ਹੁਣ ਕੋਠੀ ਦੋ ਮਹੀਨਿਆਂ ਤੋਂ ਖਾਲੀ ਪਈ ਹੈ ਜੀ, ਕਿਉਂਕਿ ਹੁਣ ਜਿਹੜਾ ਇਹ ਪਿੰਡ ਜ਼ਰੂਰ ਆਇਆ ਜੀ ਆਪਦੇ ਮਕਰੌੜ ਸਾਹਿਬ ਮੂਣਕ, ਜਿੱਥੋਂ ਕਿ ਸਾਨੂੰ ਪਤਾ ਚੱਲਿਆ ਥੋੜ੍ਹਾ ਜਿਹਾ ਵੀ ਆਪਦੇ ਇਹ ਮਾਮਾ ਜੀ ਦੇ ਭੋਗ ਤੇ ਆਇਆ ਸੀ ਬੰਦਾ, ਕਿਉਂਕਿ ਇਹਨੇ ਆਪਣਾ ਹੁਲੀਆ ਵੀ ਚੇਂਜ ਕਰ ਲਿਆ ਜੀ। ਇੰਨਾ ਕੁ ਸਾਨੂੰ ਕਿਸੇ ਬੰਦੇ ਨੇ ਦੱਸਿਆ ਜਿਹੜਾ ਬੰਦਾ ਅਸੀਂ ਦੀ ਡਿਊਟੀ ਲਾਈ ਆ, ਕਿਉਂਕਿ ਜੋ ਕੰਮ ਪੁਲਿਸ ਨੂੰ ਕਰਨਾ ਚਾਹੀਦਾ ਸੀ ਉਹ ਅਸੀਂ ਸਾਰੇ ਜਾਣੇ ਮਿਲ ਕੇ ਜਨਤਾ ਕਰ ਰਹੀ ਹੈ, ਚਾਹੇ ਕੋਈ ਵੀ ਬੰਦਾ ਵਿੱਚ ਯੋਗਦਾਨ ਪਾ ਰਿਹਾ, ਭਾਈ ਸਾਹਿਬ, ਮੈਂ ਜਾਂ ਹਰਪ੍ਰੀਤ ਬਾਈ ਜਾਂ ਕੋਈ ਵੀ ਐਨੀ ਪਰਸਨ, ਜਿੱਥੇ ਵੀ ਜਿਹਨੂੰ ਵੀ ਪਤਾ ਲੱਗਦਾ।
ਬਿਲਕੁਲ ਜੀ,
ਜਿਵੇਂ ਆ ਮੋਬਾਈਲਾਂ 'ਚੋਂ ਖਿੱਚੀਆਂ ਹੋਈਆਂ ਫੋਟੋਆਂ ਨੇ ਅਲੱਗ-ਅਲੱਗ ਲੋਕਾਂ ਦੇ ਜਿੰਨੇ ਪੀੜਤ ਸੀਗੇ, ਜਿਵੇਂ ਇਹਨਾਂ ਦੇ ਆ ਮੁਲਾਜ਼ਮ ਰੱਖੇ ਹੋਏ ਸੀਗੇ, ਇਹ ਅਮਨਦੀਪ, ਇਹਦੇ ਇਹਨੇ ਬਕਾਇਦਾ ਮੇਰੇ ਨਾਲ ਐਗਰੀਮੈਂਟ ਕੀਤਾ ਵੀ ਤੈਨੂੰ ਉਨੱਤੀ ਤਰੀਕ ਤੱਕ ਸਾਰੀ ਪੇਮੈਂਟ ਵਾਪਸ ਕਰ ਦਾਂਗੇ। ਕੁਛ ਕੁ ਪੇਮੈਂਟਾਂ ਵਾਪਸ ਵੀ ਕੀਤੀਆਂ ਨੇ ਇਹਨਾਂ ਨੇ ਲੋਕਾਂ ਦੀਆਂ, ਜਿਵੇਂ ਕਿ ਥੋੜ੍ਹਾ ਬਹੁਤਾ ਮੇਰਾ ਪੈਸਾ ਵਾਪਸ ਕੀਤਾ ਇਹਨਾਂ ਨੇ, ਉਹ ਵੀ ਪੰਜਾਹ ਪੰਜਾਹ ਹਜ਼ਾਰ ਕਰਕੇ, ਉਹ ਬੰਬੇ ਦੀ ਬੈਂਕ 'ਚੋਂ ਟ੍ਰਾਂਸਫਰ ਹੋਇਆ ਪੈਸਾ।
ਕਈਆਂ ਨੂੰ ਇਹਨਾਂ ਕਈਆਂ ਨੂੰ ਇਹਨਾਂ ਨੇ ਚੈੱਕ ਵੀ ਇਸ਼ੂ ਕੀਤੇ ਹੋਏ ਆ ਜਿਹੜੇ ਚੈ-
ਚੈੱਕ ਦਿੱਤੇ ਆ ਚਾਰ ਚਾਰ ਲੱਖ ਦੇ ਜਿਹੜੇ ਕਿ ਬਾਉਂਸ ਹੋ ਚੁੱਕੇ ਨੇ ਅਕਾਊਂਟ 'ਚ, ਇਹਨਾਂ ਨੇ ਆਪਦੇ ਉਹ ਲਵਾਈ ਹੋਈ ਆ ਵੀ ਪੇਮੈਂਟ ਬਾਹਰ ਨਾ ਜਾਵੇ। ਇਹ ਸੁਪਿੰਦਰ ਕੌਰ ਹੈ, ਆਹ ਮੇਰੇ ਚੈੱਕ ਨੇ ਜੀ, ਦੋ ਦੋ ਲੱਖ ਦੇ ਦੋ ਚੈੱਕ ਮੈਂ ਸੁਪਿੰਦਰ ਕੌਰ ਨੂੰ ਦੇ ਰਿਹਾ, ਉਸ ਟਾਈਮ ਤੇ ਮੈਂ ਫੋਟੋ ਖਿੱਚੀ ਸੀ ਜੀ।
ਇੱਕ ਮੈਂ ਪੁੱਛਣਾ ਚਾਹੁੰਦਾ ਕਿ ਇਹ ਜਿਹੜੇ ਬੰਦੇ ਤੁਸੀਂ ਦੱਸ ਰਹੇ ਹੋ,
ਜੀ।
ਹਾਂਜੀ ਜੀ
ਲਿਸਟ ਬਣਾਈ ਹੈ, ਇਹ ਬੰਦੇ ਪੈਸੇ ਵਾਪਸ ਮੰਗ ਰਹੇ ਨੇ ਕਿ ਇਹ ਇਹਨਾਂ ਦਾ ਕੇਸ ਨਹੀਂ ਪੂਰਾ ਕੀਤਾ, ਇਹਨਾਂ ਨੇ ਜੋ ਵਾਅਦਾ ਕੀਤਾ ਸੀ
ਜੀ ਸਰ,
ਨਹੀਂ ਜੀ, ਇਹਨਾਂ ਦਾ ਕੇਸ ਪੂਰਾ ਨਹੀਂ ਹੋਇਆ ਜੀ।
ਨਾ ਜੀ ਨਾ,
ਕੇਸ ਨਹੀਂ ਪੂਰਾ ਹੋਇਆ।
ਕਿਸੇ ਦੀ ਫਾਈਲ ਨਹੀਂ ਲਾਈ ਜੀ ਸਰ।
ਕਿਸੇ ਦਾ ਕਿਸੇ ਦਾ ਕੋਈ
ਲਗਾਈ ਹੋਣੀ ਜੀ ਕਿਸੇ
ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦਾ ਜੀ।
ਪੂਰਾ ਨਹੀਂ ਹੋਇਆ ਜੀ।
ਮੈਂ ਮੇਰਾ ਹੈਗਾ ਇੱਥੇ ਕੈਬ ਦਾ ਕੰਮ ਜੀ।
ਹਾਂਜੀ
ਜਦੋਂ ਮੈਂ ਇੱਕ ਵਾਰ ਮੇਰੇ ਨਾਲ ਨਾ ਕਿਸੇ ਨੇ ਕੋਈ ਬੁਕਿੰਗ ਕੀਤੀ ਮੇਰੇ ਏਰੀਆ ਦੀ, ਮੇਰਾ ਜ਼ਿਲ੍ਹਾ ਮਾਨਸਾ ਜੀ, ਪਿੰਡ ਮੇਰਾ ਫਾਫੜੇ ਭਾਈ ਕੇ ਹੈ ਜੀ, ਤਹਿਸੀਲ ਜ਼ਿਲ੍ਹਾ ਮਾਨਸਾ।
ਹਾਂ,
ਉੱਥੇ ਜਦੋਂ ਮੇਰੇ ਨਾਲ ਕੋਈ ਲੜਕੀ ਗਈ ਇੱਕ ਵਾਰ, ਉਹ ਕਹਿੰਦੀ ਵੀ ਉਹਨੇ ਨਾ ਕੋਈ ਕਾਲ ਆਪਣੀ ਕਾਲ ਕੀਤੀ, ਮਤਲਬ ਇਮੀਗ੍ਰੇਸ਼ਨ ਟਾਈਪ ਦੀ ਕੁਛ। ਮੈਂ ਉਹਨੂੰ ਪੁੱਛਿਆ ਜੀ ਤੁਸੀਂ ਕਿੱਥੇ ਜੌਬ ਕਰਦੇ ਹੋ? ਕਹਿੰਦੀ ਜੀ ਮੈਂ ਇਮੀਗ੍ਰੇਸ਼ਨ 'ਚ। ਮੈਂ ਕਿਹਾ ਬੇਟਾ ਮੈਂ ਵੀ ਫਾਈਲ ਲਾਈ ਹੋਈ ਆ ਵੀ। ਕਹਿੰਦੀ ਕਿੱਥੋਂ ਲਵਾਈ ਆ? ਮੈਂ ਕਿਹਾ ਜੀ ਵੀਜ਼ਾ ਲੈਂਡ ਸੱਤਰ ਸੈਕਟਰ ਤੋਂ। ਠੀਕ ਹੈ ਜੀ। ਅੱਜ ਉਹ ਮੈਂ ਲੜਕੀ ਦਾ ਨਾਮ ਨਹੀਂ ਲਵਾਂਗਾ ਕਿਉਂਕਿ ਉਹਨੇ ਮੈਨੂੰ ਰੋਕਿਆ ਸੀ ਵੀ ਵੀਰ ਜੀ ਮੇਰਾ ਨਾਮ ਨਾ ਆਵੇ। ਉਹਨੇ ਮੈਨੂੰ ਕਿਹਾ ਵੀ ਜੀ ਫਰਾਡ ਹੈ ਸਭ ਕੁਛ, ਪੈਸੇ ਵਾਪਸ ਕਰਵਾ ਲਓ। ਕਹਿੰਦੀ ਮੈਂ ਡੇਢ ਮਹੀਨਾ ਉੱਥੇ ਜੌਬ ਕਰਕੇ ਆਈ ਹਾਂ, ਮੇਰਾ ਦੀਨ ਇਮਾਨ ਨਹੀਂ ਮੰਨਿਆ, ਮੈਂ ਜੌਬ ਛੱਡ ਕੇ ਆ ਗਈ ਹਾਂ।
ਮਤਲਬ ਇਹ ਝੂਠਾ ਲਾਰਾ ਲਾ ਦਿੰਦੇ ਕਿ ਅਸੀਂ ਵੀਜ਼ਾ ਲਵਾਵਾਂਗੇ,
ਬਿਲਕੁਲ ਜੀ। ਉਹ ਕਹਿੰਦੀ ਜੀ ਜੋ
ਫੇਕ fake paper,
visa ਲਗਵਾਵਾਂਗੇ,
D H L D H L ਦੇ ਲਿਫਾਫੇ ਆ ਜਿਹੜੇ ਉਹ ਮੁੱਲ ਲਿਆਉਂਦੇ ਆ, ਕਹਿੰਦੀ ਜੀ
fake.
ਹਾਂ
ਡੁਪਲੀਕੇਟ ਤੁਹਾਨੂੰ ਸਪਾਂਸਰਸ਼ਿਪਾਂ, ਡੁਪਲੀਕੇਟ ਤੁਹਾਡੇ ਨੋਮੀਨੇਸ਼ਨਸ ਅੰਦਰ ਹੀ ਤਿਆਰ ਕਰਕੇ, ਅੰਦਰ ਹੀ ਰੈਡੀ ਕਰਕੇ, ਅੰਦਰ ਹੀ ਸੀਲਾਂ ਲਾ ਕੇ, ਅੰਦਰ ਹੀ ਸਾਡੇ ਸਾਹਮਣੇ ਸੀਲ ਖੋਲ੍ਹਦੇ ਸੀਗੇ ਜੀ।
ਹਾਂ, ਸਭ ਕੁਝ ਪਕਾ ਦੇ
ਕੈਬਨਸ ਬਣਾਏ ਹੋਏ ਸੀ, ਕਲਾਇੰਟ ਨੂੰ ਕਲਾਇੰਟ ਨਾਲ ਗੱਲ ਨਹੀਂ ਕਰਨ ਦਿੰਦੇ ਸੀ। ਜੇ ਦੋ ਕਲਾਇੰਟ ਇਕੱਠੇ ਹੋ ਜਾਂਦੇ ਸੀ ਤਾਂ ਉਹਨਾਂ ਨੂੰ ਭਸੂੜੀ ਪੈ ਜਾਂਦੀ ਸੀ ਵੀ ਦੋ ਕਲਾਇੰਟ ਆਪਸ 'ਚ ਗੱਲ ਨਾ ਕਰ ਲੈਣ, ਕਿਤੇ ਸਾਡੀ ਗੱਲ ਨਾ ਬਾਹਰ ਨਿਕਲ ਜੇ। ਬਾਊਂਸਰ ਵੀ ਰੱਖੇ ਹੋਏ ਸੀ ਉਹਨਾਂ ਨੇ ਆਪਣੇ ਆਫਿਸਾਂ 'ਚ, ਜਿਨ੍ਹਾਂ ਨੇ ਉਹਨਾਂ ਨੇ ਧੱਕੇਮਾਰੀ ਵੀ ਕੀਤੀ ਆ ਲੋਕਾਂ ਨਾਲ, ਬਾਊਂਸਰਾਂ ਨੇ।
ਸਰ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੋਈ ਪ੍ਰਸ਼ਾਸਨ ਨੂੰ, ਕੋਈ ਸਰਕਾਰ ਨੂੰ ਕੋਈ ਅਲਟੀਮੇਟਮ ਟਾਈਮ ਦੇ ਰਹੇ ਹੋ, ਕੋਈ ਕਾਰਵਾਈ ਨਹੀਂ ਹੁੰਦੀ ਹੈ, ਕੀ ਅਗਲਾ ਤੁਹਾਡਾ ਸਟੈਪ ਰਹੇਗਾ ਤੁਹਾਡਾ?
ਹਾਂਜੀ ਬਿਲਕੁਲ ਜੀ, ਬਿਲਕੁਲ ਜੀ। ਅਸੀਂ ਤਕਰੀਬਨ ਪੰਦਰਾਂ ਮਾਰਚ ਨੂੰ ਅੱਗੇ ਹੋਰ ਮੂਵ ਕਰਾਂਗੇ। ਅਗਰ ਸਾਡੀ ਪ੍ਰਸ਼ਾਸਨ ਨਹੀਂ ਸੁਣੀ, ਅਸੀਂ ਪੰਦਰਾਂ ਨੂੰ ਵਿਧਾਨ ਸਭਾ ਉੱਦਣ ਐਂਡ ਹੋਣੀ ਆ ਤਾਂ ਸਾਡੀ ਜਿਹੜੀ ਵਿਧਾਨ ਸਭਾ ਉਹ ਚਾਲੂ ਹੋ ਜਾਣੀ ਆ। ਅਸੀਂ ਉੱਥੇ ਸ਼ਾਂਤੀਪੂਰਵਕ ਜਿਹੜਾ ਧਰਨੇ ਦੇਵਾਂਗੇ, ਕਿਸੇ ਨੂੰ ਡਿਸਟਰਬ ਨਹੀਂ ਕਰਾਂਗੇ, ਲੇਕਿਨ ਆਪਣਾ ਜਿਹੜਾ ਰੋਣਾ ਦੁੱਖੜਾ ਇਹ ਚੰਗੀ ਤਰ੍ਹਾਂ ਰੋਵਾਂਗੇ ਉੱਥੇ। ਆਪੇ ਸਰਕਾਰ ਜਿਹੜੇ ਕੰਨਾਂ ਜਿਹੜੀ ਜੂੰ ਸਰਕੇ ਕਿਸੇ ਤਰੀਕੇ ਨਾਲ। ਸਾਡੀ ਇਹੋ ਜਿਹੜੀ ਜਿਹੜੀ ਸਾਡੀ ਆਖਰੀ ਅਲਟੀਮੇਟ ਅਲਟੀਮੇਟਮ ਸਾਡਾ ਇਹੋ ਹੀ ਹੈ।
ਸਾਡੀ ਅਗਲੀ ਰਣਨੀਤੀ ਇਹੀ ਹੈ ਵੀ ਅਸੀਂ ਪੰਦਰਾਂ ਤਰੀਕ ਤੋਂ ਬਾਅਦ ਹੀ ਮਤਲਬ ਤਿਆਰੀ ਖਿੱਚਾਂਗੇ ਫਿਰ ਕਿਸੇ ਅੱਗੇ ਅੱਗੇ ਵਾਲੇ ਸਿਸਟਮ ਦੀ, ਕਿਉਂਕਿ ਸਾਰੇ ਲੋਕਾਂ ਤੋਂ ਸਾਰੇ ਲੋਕਾਂ ਨੂੰ ਸਾਡੇ ਤੇ ਬੜੀ ਆਸ ਆ ਵੀ ਅਸੀਂ ਚਾਰ ਪੰਜ ਬੰਦੇ ਉਹਨਾਂ ਨੇ ਅੱਗੇ ਕੀਤੇ ਆ।
ਹਾਂ, ਅਸੀਂ
ਤੇ ਜਿੰਨੇ ਕਲਾਇੰਟਸ ਆ ਉਸ ਵੇਲੇ ਨਾਲ ਆਣਗੇ ਉਸ ਦਿਨ?
ਬਿਲਕੁਲ ਸਰ, ਬਿਲਕੁਲ ਆਉਣਗੇ ਜੀ।
ਸਾਡਾ ਪੂਰਾ ਜੀ, ਹਾਂ,
ਬਿਲਕੁਲ ਆਉਣਗੇ ਜੀ। ਇਹਨਾਂ ਦੀ
ਉਹ
ਦੋ ਢਾਈ ਸੌ
ਲਿਸਟ ਬਣੀ ਪਈ ਹੈ ਜੀ।
ਜਦੋਂ ਵੀ ਅਸੀਂ ਬੁਲਾਉਂਦੇ ਹਾਂ, ਗਰੁੱਪ ਦੇ ਵਿੱਚ ਕਾਲ ਕਰਦੇ ਹਾਂ,
ਆਹ ਕਲਾਇੰਟ ਦੀ ਜਿੰਨੇ ਵੀ ਹੈਗੇ ਆ, ਆਹ ਉਹਨਾਂ ਦੀ ਲਿਸਟ ਹੈਗੀ ਹੈ, ਇਹ ਸਾਰੇ ਸਾਡੇ ਨਾਲ ਹੈਗੇ ਆ।
ਕਿਉਂ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਵਿੱਚ ਇਹ ਜਿਹੜਾ ਗੰਦ ਜਿਹਨੂੰ ਕਹਿ ਸਕਦੇ ਸੀ ਪੰਜਾਬੀ ਭਾਸ਼ਾ 'ਚ, ਇਹ ਪਿਆ ਰਵੇ। ਜਨਤਾ ਵਿਚਾਰੀ ਜਿਹੜੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਉਹ ਇਸੇ ਤਰ੍ਹਾਂ ਹੀ ਗਲਤਾਂ 'ਚ ਫਸੀ ਰਹੇ। ਅਸੀਂ ਚਾਹੁੰਦੇ ਕਿ ਇੱਕ ਨਰੋਲ ਹੋਵੇ, ਜਿਹੜੀ ਜਿਹੜੀ ਸਾਡੀ ਪੀੜ੍ਹੀ ਆ ਨਰੋਲ ਹੋ ਕੇ ਨਿਕਲੇ ਵਿਚਾਰੀ। ਇਹ ਥੋੜ੍ਹਾ ਪੜ੍ਹਾਈ ਸਟੱਡੀ ਕਰਕੇ ਵੀ ਪੈਸਾ ਲੱਗਦਾ, ਅੱਜ ਇਹ ਨਜਾਇਜ਼ ਜਿਹੜੇ ਭੀੜੀ ਸਾਡੇ ਇਹ ਵੀ ਪੈਸਾ ਖਾਈ ਜਾ ਰਹੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਆ ਬਕਾਇਦਾ ਲਾਇਸੈਂਸ ਔਨਲਾਈਨ ਇਹਨਾਂ ਦੇ ਜਿਹੜੇ ਕਨਫਰਮ ਕੀਤੇ ਜਾਣ, ਪੋਰਟਲ ਖੋਲ੍ਹਿਆ ਜਾਵੇ ਤਾਂ ਕਿ ਜਿਹੜੀ ਪੀੜ੍ਹੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਬਚ ਸਕੇ। ਅਸੀਂ ਤਾਂ ਆਪਣੀ ਜਿਹੜੀ ਸੰਘਰਸ਼ ਜਿਹੜਾ ਬਹੁਤ ਲੰਮੀ ਪੱਧਰ ਤੱਕ ਲੜਾਂਗੇ ਅਸੀਂ। ਹਾਂ
ਘੱਟੋ ਘੱਟ ਇੱਕ ਸੌ ਚਾਲੀ ਚਾਲੀ ਮੈਂਬਰਸ ਦੇ ਗਰੁੱਪ ਬਣੇ ਹੋਏ ਨੇ ਜੀ ਸਾਡੇ ਹੁਣ, ਇੰਨੇ ਇੰਨੇ ਕਲਾਇੰਟ ਪੀੜਤ ਹਾਂ ਜੀ ਅਸੀਂ,
ਹਾਂਜੀ।
ਫੇਰ।
ਆਹ ਤੁਹਾਨੂੰ ਤਾਂ ਲਿਸਟ ਦੇਵਾਂਗੇ ਜੀ, ਇਹ ਤੁਹਾਨੂੰ ਫੋਟੋ ਕਾਪੀ ਕਰਕੇ ਦਿੰਦੇ ਜੀ ਸਾਰੀ।
ਇੱਕ ਸੌ ਚਾਲੀ ਚਾਲੀ ਕਲਾਇੰਟਾਂ ਦੀ ਦੇ ਸਾਡੇ WhatsApp group ਨੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਕਲਾਇੰਟਾਂ ਦੇ WhatsApp group ਬਣਨ ਲੱਗ ਗਏ, ਉਹ ਫੇਰ ਆਫਿਸ ਬੰਦ ਕਰ ਕਰਕੇ ਭੱਜੇ ਨੇ ਸਾਰੀ ਜਗ੍ਹਾ ਤੋਂ। ਪਹਿਲਾਂ ਉਹਨਾਂ ਦੇ ਆਫਿਸ ਖੁੱਲ੍ਹਦੇ ਹੁੰਦੇ ਸੀ।